ਬੱਚਿਓ, ਅੱਜ ਦੀ ਵੀਡੀਓ ਵਿੱਚ ਆਪਾਂ ਪਾਠ ਛੇਵਾਂ ਕਰਾਂਗੇ, ਕਾਬੂ ਅਤੇ ਤਾਲਮੇਲ ਵਾਲਾ। ਇਸ ਦੇ ਵਿੱਚ ਸਾਡੇ ਕੋਲ ਪਹਿਲਾਂ ਬਹੁ ਵਿਕਲਪੀ ਪ੍ਰਸ਼ਨ ਨੇ, ਜਿਸ ਦੇ ਵਿੱਚ ਹੈ ਕਿ ਹੇਠ ਲਿਖੇ ਵਿੱਚੋਂ ਕਿਹੜਾ ਪੌਦਾ ਹਾਰਮੋਨ ਆ। ਆਪਾਂ ਪਲਾਂਟ ਹਾਰਮੋਨ ਦੱਸਣਾ ਇਹਨਾਂ ਵਿੱਚੋਂ ਕਿਹੜਾ ਹੈਗਾ ਆ। ਤਾਂ ਇਹਨਾਂ ਵਿੱਚੋਂ ਪਲਾਂਟ ਹਾਰਮੋਨ ਹੈਗਾ ਆ ਸਾਈਟੋਕਾਈਨਿਨ, ਇਨਸੂਲਿਨ, ਐਸਟ੍ਰੋਜਨ, ਥਾਇਰੋਕਸਿਨ। ਇਹ ਤਾਂ ਜਿਹੜੇ ਹੈਗੇ ਨੇ ਮਨੁੱਖਾਂ ਦੇ ਵਿੱਚ ਪਾਏ ਜਾਂਦੇ ਆ। ਸਾਈਟੋਕਾਈਨਿਨ ਜਿਹੜਾ ਹੈਗਾ ਆ, ਇਹ ਪੌਦਾ ਹਾਰਮੋਨ ਹੈ। ਉਸ ਤੋਂ ਬਾਅਦ ਦੋ ਨਾੜੀ ਸੈੱਲ ਵਿਚਕਾਰ ਜਿਹੜੀ ਖਾਲੀ ਥਾਂ ਹੁੰਦੀ, ਉਸ ਨੂੰ ਆਪਾਂ ਕੀ ਬੋਲਦੇ ਹਾਂ? ਦੋ ਨਾੜੀ ਸੈੱਲਾਂ ਵਿਚਕਾਰ ਜਿਹੜੀ ਖਾਲੀ ਥਾਂ ਹੁੰਦੀ, ਉਸ ਨੂੰ ਅਸੀਂ ਬੋਲਦੇ ਹਾਂ ਸਾਈਨੈਪਸ। ਠੀਕ ਹੈ। ਅੱਗੇ ਹੈ, ਦਿਮਾਗ ਉੱਤਰਦਾਈ ਹੈ। ਦਿਮਾਗ ਕਾਹਦੇ ਵਾਸਤੇ ਉੱਤਰਦਾਈ ਹੈ? ਦਿਮਾਗ ਸੋਚਣ ਵਿੱਚ ਵੀ ਸਾਡੀ ਸਹਾਇਤਾ ਕਰਦਾ ਹੈ, ਦਿਲ ਦੀ ਧੜਕਣ ਨੂੰ ਇਕਸਾਰ ਰੱਖਣ ਦੇ ਵਿੱਚ, ਸਰੀਰ ਦੇ ਸੰਤੁਲਨ ਨੂੰ ਕਾਇਮ ਰੱਖਣ, ਇਹ ਤਿੰਨੋਂ ਹੀ ਕੰਮ ਜਿਹੜਾ ਦਿਮਾਗ ਕਰਦਾ ਹੈ। ਤਾਂ ਦਿਮਾਗ ਕਾਹਦੇ ਵਾਸਤੇ ਉੱਤਰਦਾਈ ਹੈ? ਸਾਰਿਆਂ ਵਾਸਤੇ ਹੀ। ਠੀਕ ਹੈ। ਉਸ ਤੋਂ ਬਾਅਦ ਹੈ, ਵਾਧਾ ਹਾਰਮੋਨ ਦਾ ਰਿਸਾਅ ਹੁੰਦਾ ਹੈ। ਵਾਧਾ ਹਾਰਮੋਨ ਦਾ ਜਿਹੜਾ ਰਿਸਾਵ ਹੈ, ਉਹ ਕਿੱਥੇ ਹੁੰਦਾ ਹੈ? ਥਾਇਰਾਇਡ ਦੇ ਵਿੱਚ ਨਹੀਂ ਹੁੰਦਾ, ਐਡਰੀਨਲ, ਥਾਇਰੋਕਸਿਨ ਇਹਨਾਂ 'ਚ ਨਹੀਂ ਹੁੰਦਾ। ਉਹ ਕਿੱਥੇ ਹੁੰਦਾ ਹੈ? ਪਿਚੂਟਰੀ ਗਲੈਂਡ ਦੇ ਵਿੱਚ। ਠੀਕ ਹੈ। ਅੱਗੇ ਹੈ, ਸੰਕਟਕਾਲੀਨ ਹਾਰਮੋਨ ਕਹਾਉਂਦਾ ਹੈ। ਸੰਕਟ, ਜਦੋਂ ਕੋਈ ਸੰਕਟ ਦੀ ਸਥਿਤੀ ਆ ਜਾਂਦੀ, ਉਦੋਂ ਕਿਹੜਾ ਹਾਰਮੋਨ ਜਿਹੜਾ ਉਸ ਦਾ ਰਿਸਾਵ ਹੁੰਦਾ ਗਾ? ਤਾਂ ਉਹ ਕਿਹੜਾ ਹਾਰਮੋਨ ਹੁੰਦਾ ਹੈ? ਐਡਰੀਨਲਿਨ। ਠੀਕ ਹੈ। ਇਸ ਹਾਰਮੋਨ ਦਾ ਰਿਸਾਵ ਹੁੰਦਾ ਜਦੋਂ ਕੋਈ ਸੰਕਟ ਦੀ ਸਥਿਤੀ ਹੁੰਦੀ ਹੈ। ਅੱਗੇ ਹੈ, ਪੌਦਿਆਂ ਵਿੱਚ ਹਾਰਮੋਨ ਕਿਸ ਨੂੰ ਕੰਟਰੋਲ ਕਰਦੇ ਹਨ? ਤਾਂ ਪੌਦਿਆਂ ਵਿੱਚ ਹਾਰਮੋਨ ਕਿਹਨੂੰ ਕੰਟਰੋਲ ਕਰਦੇ ਆ? ਦਿਸ਼ਾਈ ਵਾਧਾ। ਜਿਵੇਂ ਕਿ ਜਿੱਧਰ ਨੂੰ ਸੂਰਜ ਦੀ ਰੋਸ਼ਨੀ ਹੈ, ਜਿੱਧਰਲੇ ਪਾਸੇ ਸੂਰਜ ਆ, ਪੌਦੇ ਉਧਰਲੇ ਪਾਸੇ ਨੂੰ ਵਾਧਾ ਕਰਦੇ ਆ। ਠੀਕ ਹੈ। ਅੱਗੇ, ਸਾਡੇ ਆਹਾਰ ਵਿੱਚ ਆਇਓਡੀਨ ਦੀ ਘਾਟ ਨਾਲ ਕੀ ਹੁੰਦਾ? ਜੇ ਆਇਓਡੀਨ ਦੀ ਘਾਟ ਹੋ ਜੇ ਤਾਂ ਕਿਹੜਾ ਰੋਗ ਹੋ ਜਾਂਦਾ ਹੈਗਾ? ਗਿੱਲੜ ਦਾ ਰੋਗ ਹੋ ਜਾਂਦਾ ਹੈ। ਗਿੱਲੜ ਰੋਗ ਨੂੰ ਗੋਇਟਰ ਵੀ ਆਪਾਂ ਬੋਲਦੇ ਹਾਂ। ਅੱਗੇ ਸਾਡੇ ਕੋਲ ਹੈ, 10-12 ਸਾਲ ਦੇ ਨਰ ਲੜਕੇ ਵਿੱਚ ਕਿਹੜੇ ਹਾਰਮੋਨ ਦਾ ਰਿਸਾਅ ਹੁੰਦਾ ਹੈ? 10 ਤੋਂ 12 ਸਾਲ ਜਿਹੜਾ ਹੁੰਦਾ ਹੈ, ਇਸ ਨੂੰ ਆਪਾਂ ਕੀ ਬੋਲਦੇ ਹੈਗੇ ਆ? ਕਿਸ਼ੋਰ ਅਵਸਥਾ ਬੋਲਦੇ ਹਾਂ। ਠੀਕ ਹੈ। ਕਿਸ਼ੋਰ ਅਵਸਥਾ ਹੁੰਦੀ ਹੈ ਤਾਂ ਉਦੋਂ ਕਿਹੜੇ ਹਾਰਮੋਨ ਦਾ ਰਿਸਾਵ ਸ਼ੁਰੂ ਹੋ ਜਾਂਦਾ ਉਸ ਦੇ ਵਿੱਚ? ਟੈਸਟੋਸਟੇਰੋਨ ਦਾ। ਠੀਕ ਹੈ। ਪਤਾਲੂਆਂ ਦੇ ਵਿੱਚ ਇਹ ਬਣਦਾ ਹੁੰਦਾ ਹੈਗਾ ਟੈਸਟੋਸਟੇਰੋਨ। ਅੱਗੇ, ਜੰਤੂਆਂ ਵਿੱਚ ਕੰਟਰੋਲ ਤੇ ਕਾਬੂ ਕਿਸ ਰਾਹੀਂ ਹੁੰਦਾ ਹੈ? ਜੰਤੂਆਂ ਵਿੱਚ ਜਿਹੜਾ ਕੰਟਰੋਲ ਤੇ ਕਾਬੂ ਹੈ ਕਿ ਉਹਨਾਂ ਨੇ ਆਪਦੇ ਅੰਗਾਂ ਨੂੰ ਕੰਟਰੋਲ ਕਰਨਾ, ਹੋਰ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਕੰਟਰੋਲ ਕਰਨਾ, ਉਹ ਕਾਹਦੇ ਰਾਹੀਂ ਹੁੰਦਾ? ਨਾੜੀ ਤੇ ਪੇਸ਼ੀ ਟਿਸ਼ੂ ਦੇ ਰਾਹੀਂ। ਠੀਕ ਹੈ। ਨਾੜੀ ਤੇ ਪੇਸ਼ੀ ਟਿਸ਼ੂ, ਦਿਮਾਗ ਤੇ ਸਾਡਾ ਸਰੀਰ ਜਿਹੜਾ ਮਿਲ ਕੇ ਉਹ ਕੀ ਕਰਦਾ ਹੈਗਾ ਆ? ਕੰਟਰੋਲ, ਕਾਬੂ ਦਾ ਕੰਮ ਕਰਦਾ। ਸੋਚਣ ਦਾ ਕੰਮ ਦਿਮਾਗ ਦਾ ਕਿਹੜਾ ਹਿੱਸਾ ਕਰਦਾ? ਸੋਚਣ ਦਾ ਕੰਮ, ਠੀਕ ਹੈ, ਇਹ ਕਿਹੜਾ ਕਰਦਾ ਹੈ? ਸਾਡੇ ਸਰੀਰ ਦਾ, ਸਾਡੇ ਦਿਮਾਗ ਦਾ ਅਗਲਾ ਦਿਮਾਗ ਜਿਹੜਾ ਹੈਗਾ ਫਰੰਟਲ ਲੋਬ, ਉਹ ਕੰਮ ਕਰਦਾ ਹੈਗਾ। ਅੱਗੇ ਹੈ, ਸੈੱਲ ਵਿਭਾਜਨ ਨੂੰ ਪ੍ਰੇਰਿਤ ਕਰਦਾ ਹੈ। ਸੈੱਲ ਵਿਭਾਜਨ ਕਦੋਂ ਹੁੰਦਾ ਹੈ, ਉਹਨੂੰ ਕੌਣ ਪ੍ਰੇਰਿਤ ਕਰਦਾ ਹੈ? ਤਾਂ ਸਾਈਟੋਕਾਈਨਿਨ। ਜਿਹੜਾ ਪੌਦਾ ਹਾਰਮੋਨ ਸਾਈਟੋਕਾਈਨਿਨ ਹੈ, ਇਹ ਕੀ ਕਰਦਾ? ਸੈੱਲ ਵਿਭਾਜਨ ਨੂੰ ਪ੍ਰੇਰਿਤ ਕਰਦਾ ਹੈ। ਅੱਗੇ ਹੈ ਖਾਲੀ ਥਾਵਾਂ। ਦਿਮਾਗ ਸਾਨੂੰ ਡੈਸ਼ ਦੀ ਇਜਾਜ਼ਤ ਦਿੰਦਾ। ਤਾਂ ਦਿਮਾਗ ਸਾਨੂੰ ਕੀ ਕਰਦਾ ਹੈਗਾ ਆ? ਸੋਚਣ ਦੀ ਇਜਾਜ਼ਤ ਦਿੰਦਾ ਹੈਗਾ। ਡੈਸ਼ ਤਣੇ ਦੇ ਵਾਧੇ ਵਿੱਚ ਸਹਾਈ ਕਰਦਾ ਹੈ। ਤਣੇ ਦੇ ਵਾਧੇ ਵਿੱਚ ਕੌਣ ਸਹਾਈ ਹੁੰਦਾ ਹੈਗਾ? ਜਿਬਰੈਲਿਨ।
ਠੀਕ ਹੈ, ਇੱਥੇ ਦਿੱਤੇ ਵੀ ਹੋਏ ਨੇ ਆਨਸਰ ਇਹ। ਖੂਨ ਵਿੱਚ ਸ਼ੱਕਰ ਦੀ ਮਾਤਰਾ ਦਾ ਕੰਟਰੋਲ ਡੈਸ਼ ਹਾਰਮੋਨ ਕਰਦਾ ਹੈ, ਤਾਂ ਇਨਸੂਲਿਨ। ਠੀਕ ਹੈ, ਕਿਸੇ ਨੂੰ ਸ਼ੂਗਰ ਹੋ ਜਾਂਦੀ ਹੈ ਤਾਂ ਉਸ ਦੇ ਵਿੱਚ ਜਿਹੜਾ ਇਨਸੂਲਿਨ ਹਾਰਮੋਨ ਜਾਂ ਤਾਂ ਵੱਧ ਬਣਨ ਲੱਗ ਪੈਂਦਾ ਜਾਂ ਫਿਰ ਘੱਟ ਬਣਨ ਲੱਗ ਪੈਂਦਾ, ਤਾਂ ਆਪਾਂ ਕਹਿ ਦਿੰਦੇ ਹਾਂ ਕਿ ਉਸ ਬੰਦੇ ਨੂੰ ਕੀ ਹੋ ਗਿਆ? ਸ਼ੂਗਰ ਹੋ ਗਿਆ। ਸੂਚਨਾਵਾਂ ਦਾ ਵਟਾਂਦਰਾ ਡੈਸ਼ ਰਾਹੀਂ ਹੁੰਦਾ। ਸੂਚਨਾਵਾਂ ਦਾ ਵਟਾਂਦਰਾ ਜਿਹੜਾ ਹੈਗਾ ਇਹ ਕਾਹਦੇ ਰਾਹੀਂ ਹੁੰਦਾ? ਨਾੜੀ ਸੈੱਲ ਦੇ ਰਾਹੀਂ। ਠੀਕ ਹੈ, ਐਵੇਂ ਐਵੇਂ ਕਰਕੇ ਇੱਕ ਟਿਸ਼ੂ ਹੁੰਦਾ ਗਾ, ਠੀਕ ਹੈ, ਤਾਂ ਉਸਦੇ ਐਵੇਂ ਕਰਕੇ ਡੈਂਡਰਾਈਟ ਬਣੇ ਹੁੰਦੇ ਨੇ, ਤਾਂ ਇਹ ਨਾੜੀ ਸੈੱਲ ਹੁੰਦਾ। ਆਪਾਂ ਦੇਖਦੇ ਆਂਗੇ ਡੈਸ਼ ਸੈੱਲ ਵੰਡ ਨੂੰ ਪ੍ਰੇਰਿਤ ਕਰਦਾ ਹੈ, ਤਾਂ ਆਪਾਂ ਹੁਣੇ ਕਰਿਆ ਸਾਈਟੋਕਾਈਨਿਨ। ਇਹ ਕੀ ਕਰਦਾ? ਸੈੱਲ ਵੰਡ ਨੂੰ ਪ੍ਰੇਰਿਤ ਕਰਦਾ ਹੈਗਾ। ਅੱਗੇ ਸਾਡੇ ਕੋਲ ਮਿਲਾਨ ਕਰੋ। ਨਾੜੀ ਸੈੱਲ, ਨਾੜੀ ਸੈੱਲ ਦੇ ਵਿੱਚ ਕੀ ਹੁੰਦਾ ਹੈਗਾ? ਐਕਸੋਨ ਹੁੰਦਾ ਹੈਗਾ। ਪਿਊਸ਼ ਗ੍ਰੰਥੀ ਜਾਂ ਪਿਚੂਟਰੀ ਗਲੈਂਡ ਬੋਲਦੇ ਮਾਸਟਰ ਗ੍ਰੰਥੀ। ਫਿਰ ਹਾਰਮੋਨ, ਹਾਰਮੋਨ ਜਿਹੜੇ ਹੈਗੇ ਪ੍ਰੋਟੀਨ ਯੁਕਤ ਪਦਾਰਥ ਹੁੰਦਾ ਹੈਗਾ ਜਿਹਨੂੰ ਅਸੀਂ ਹਾਰਮੋਨ ਬੋਲਦੇ ਹਾਂ। ਗ੍ਰਹਿਣੀ, ਗ੍ਰਹਿਣੀ ਕੀ ਆ? ਇਨਸੂਲਿਨ। ਠੀਕ ਹੈ, ਉਸ ਤੋਂ ਬਾਅਦ ਸੰਵੇਦੀ ਅੰਗ ਜਿਹੜਾ ਸਾਨੂੰ ਸੰਵੇਦਨਾ ਬਾਰੇ ਦੱਸਦਾ ਤੇ ਹੈ ਚਮੜੀ। ਠੀਕ ਹੈ, ਇੱਥੇ ਸਾਡੇ ਕੋਲ ਇਹ ਆਨਸਰ ਦਿੱਤੇ ਹੋਏ ਨੇ। ਅੱਗੇ ਸਾਡੇ ਕੋਲ ਹੈ ਬਹੁਤ ਛੋਟੇ ਉੱਤਰ ਦੇ ਪ੍ਰਸ਼ਨ। ਪਹਿਲਾ ਹੈ, ਦਿਮਾਗ ਦਾ ਕਿਹੜਾ ਭਾਗ ਸਰੀਰ ਦੀ ਸਥਿਤੀ ਤੇ ਸੰਤੁਲਨ ਨੂੰ ਬਣਾਈ ਰੱਖਦਾ ਹੈ? ਤਾਂ ਇਹ ਦਿਮਾਗ ਦਾ ਕਿਹੜਾ ਹੁੰਦਾ ਆ? ਪਿਛਲਾ ਭਾਗ, ਸੈਰੀਬੈਲਮ। ਠੀਕ ਹੈ, ਇਹ ਪਿਛਲੇ ਵਾਰ ਜਿਹੜਾ ਪੇਪਰ ਹੋਇਆ ਸੀ ਉਹਦੇ ਵਿੱਚ ਆਇਆ ਸੀ ਕੁਐਸਚਨ। ਉਸ ਤੋਂ ਬਾਅਦ ਨਾੜੀ ਸੈੱਲ ਕੀ ਆ? ਪ੍ਰਾਣੀਆਂ ਦੀ ਨਾੜੀ ਪ੍ਰਣਾਲੀ ਦੀ ਸੰਰਚਨਾਤਮਕ ਬਣਤਰ ਤੇ ਕਾਰਜਾਤਮਕ ਜਿਹੜੀ ਇਕਾਈ ਆ ਉਸ ਨੂੰ ਆਪਾਂ ਕੀ ਬੋਲਦੇ ਆ? ਨਾੜੀ ਸੈੱਲ। ਜੋ ਨਾੜੀ ਪ੍ਰਣਾਲੀ ਹੈ ਸਾਡੀ, ਜੋ ਸਾਡੇ ਸੰਕੇਤ ਦਿਮਾਗ ਤੱਕ ਲੈ ਕੇ ਜਾਂਦੇ ਨੇ, ਉਹਨਾਂ ਦਾ ਜੋ ਬੇਸਿਕ ਸਟਰਕਚਰ ਹੈ, ਸੰਰਚਨਾਤਮਕ ਤੇ ਕਾਰਜਾਤਮਕ ਜਿਹੜੀ ਇਕਾਈ ਹੈ ਉਸ ਨੂੰ ਆਪਾਂ ਕੀ ਬੋਲਦੇ ਹਾਂ? ਨਾੜੀ ਸੈੱਲ। ਅੱਗੇ ਅੰਤਰਗ੍ਰੰਥਨ ਜਾਂ ਸਾਈਨੈਪਸ ਕੀ ਹੁੰਦਾ? ਤਾਂ ਇਹ ਕੀ ਹੁੰਦਾ ਹੈਗਾ? ਆਵੇਗਾਂ ਨੂੰ ਸੁਨੇਹਾ, ਆਵੇਗ ਮਤਲਬ ਜਿਹੜੇ ਸੁਨੇਹੇ ਹੁੰਦੇ ਆ, ਉਹਨਾਂ ਨੂੰ ਨਾੜੀ ਸੈੱਲਾਂ ਤੱਕ ਲੈ ਕੇ ਜਾਣ ਵਾਲਾ ਉਹ ਕੀ ਹੁੰਦਾ? ਸਾਈਨੈਪਸ ਹੁੰਦਾ ਹੈਗਾ। ਠੀਕ ਹੈ, ਅੱਗੇ ਸਾਡੇ ਸਰੀਰ ਵਿੱਚ ਸੋਚਣ ਵਾਲੇ ਟਿਸ਼ੂ ਸਾਡੀ ਖੋਪੜੀ ਦੇ ਕਿਸ ਹਿੱਸੇ ਵਿੱਚ ਮੌਜੂਦ ਹੁੰਦੇ ਹਨ? ਸੋਚਣਾ ਆ ਤਾਂ ਸੋਚਣਾ ਕਿੱਥੇ ਹੁੰਦਾ ਆ? ਖੋਪੜੀ ਦੇ ਜਾਂ ਦਿਮਾਗ ਦੇ ਸਾਡੇ ਅਗਲੇ ਸਿਰੇ ਦੇ ਵਿੱਚ। ਦਿਮਾਗ ਦਾ ਜਿਹੜਾ ਅਗਲਾ ਹਿੱਸਾ ਹੈ ਉਹ ਕਾਹਦਾ ਕੰਮ ਕਰਦਾ? ਸੋਚਣ ਦਾ। ਤੇ ਪਿਛਲਾ ਜਿਹੜਾ ਹਿੱਸਾ ਹੈ ਉਹ ਕਾਹਦਾ ਕੰਮ ਕਰਦਾ? ਸਰੀਰ ਦੀ ਸਥਿਤੀ ਤੇ ਸੰਤੁਲਨ ਨੂੰ ਬਣਾਈ ਰੱਖਣ ਦਾ। ਇਹ ਯਾਦ ਰੱਖਿਓ। ਨਾੜੀ ਸੈੱਲਾਂ ਨੂੰ ਅਸੀਂ ਕੀ ਨਾਮ ਦਿੰਦੇ ਹਾਂ? ਨਿਊਰੋਨ। ਇਹ ਕੀ ਹੁੰਦੇ ਆ? ਨਿਊਰੋਨ ਸੈੱਲਸ ਹੁੰਦੇ ਆ। ਅਗਲਾ ਦਿਮਾਗ ਕਿਸ ਕੰਮ ਦੇ ਲਈ ਬਣਿਆ ਹੈ? ਅਗਲਾ ਜਿਹੜਾ ਦਿਮਾਗ ਹੈ ਇਹ ਸੋਚਣ ਵਾਸਤੇ, ਸੁੰਘਣ ਤੇ ਤਰਕ ਕਰਨ ਲਈ ਬਣਿਆ। ਲੌਜੀਕਲ ਜਿਹੜੀ ਅਬਿਲਿਟੀ ਆ ਉਹ ਕਿਸ ਦੀ ਹੁੰਦੀ ਆ? ਜਿਹੜਾ ਫਰੰਟ ਵਾਲਾ ਹਿੱਸਾ ਹੁੰਦਾ ਦਿਮਾਗ ਦਾ। ਅੱਗੇ ਤਿੰਨ ਅਣਇੱਛਤ, ਅਣਇੱਛਤ ਮਤਲਬ ਜਿਹੜੀਆਂ ਸਾਡੀ ਇੱਛਾ ਦੇ ਅਨੁਸਾਰ ਕਿਰਿਆਵਾਂ ਨਹੀਂ ਹੁੰਦੀਆਂ। ਇਹ ਕਿਹੜੀਆਂ? ਉਲਟੀ। ਉਲਟੀ ਆਪਾਂ ਜਦੋਂ ਚਾਹੀਏ ਉਦੋਂ ਨਹੀਂ ਆ ਸਕਦੀ ਜਾਂ ਬੰਦ ਨਹੀਂ ਕਰ ਸਕਦੇ ਆਪਾਂ ਇਸ ਨੂੰ। ਦਿਲ ਦੀ ਧੜਕਣ, ਅੱਖਾਂ ਦਾ ਝਪਕਣਾ, ਲਾਰ ਆਉਣਾ, ਇਹ ਅਣਇੱਛਤ ਕਿਰਿਆਵਾਂ। ਅੱਗੇ ਹੈ ਸੁਖਮਨਾ ਨਾੜੀ ਦੀ ਪਰਿਭਾਸ਼ਾ ਦਿਓ। ਸੁਖਮਨਾ ਨਾੜੀ ਕਿੱਥੇ ਹੁੰਦੀ ਹੈ? ਸਾਡੀ ਰੀੜ੍ਹ ਦੀ ਹੱਡੀ ਦੇ ਵਿੱਚ। ਠੀਕ ਹੈ, ਤੇ ਸੁਖਮਨਾ ਨਾੜੀ ਕੀ ਹੈ? ਰੀੜ੍ਹ ਦੀ ਹੱਡੀ ਦੀ ਸੁਖਮਨਾ ਨਾਲੀ ਵਿੱਚ ਪਾਈ ਜਾਣ ਵਾਲੀ ਜਿਹੜੀ ਸਿਲੰਡਰਾਕਾਰ ਰਚਨਾ ਉਸ ਨੂੰ ਆਪਾਂ ਸੁਖਮਨਾ ਨਾੜੀ ਬੋਲਦੇ ਹਾਂ। ਇਹ ਵੀ ਸੰਕੇਤਾਂ ਨੂੰ ਜਿਹੜਾ ਹੈਗਾ ਇਹ ਦਿਮਾਗ ਤੱਕ ਲੈ ਕੇ ਜਾਂਦੀ ਹੈ।
ਅੱਗੇ ਪਿਚੂਟਰੀ ਗ੍ਰੰਥੀ ਦਾ ਦੂਜਾ ਨਾਂ ਕੀ ਹੈ? ਪਿਚੂਟਰੀ ਗ੍ਰੰਥੀ ਨੂੰ ਆਪਾਂ ਪਿਊਸ਼ ਗ੍ਰੰਥੀ ਵੀ ਬੋਲਦੇ ਹਾਂ, ਹੁਣੇ ਹੀ ਆਪਾਂ ਕਰਿਆ ਸੀਗਾ ਮਿਲਾਨ 'ਚ। ਇਸ ਨੂੰ ਆਪਾਂ ਕੀ ਬੋਲਦੇ ਹਾਂ? ਮਾਸਟਰ ਗ੍ਰੰਥੀ। ਆਇਓਡੀਨ ਵਾਲਾ ਨਮਕ ਕਿਸ ਰੋਗ ਨੂੰ ਰੋਕਣ ਵਿੱਚ ਸਹਾਇਤਾ ਕਰਦਾ ਹੈ? ਗੁਇਟਰ। ਗੁਇਟਰ ਨੂੰ ਆਪਾਂ ਹੋਰ ਕੀ ਨਾਮ ਦੇ ਦਿੰਦੇ ਹਾਂ? ਗਿੱਲੜ ਦਾ, ਠੀਕ ਹੈ। ਅੱਗੇ ਛੋਟੇ ਉੱਤਰ ਵਾਲੇ ਪ੍ਰਸ਼ਨ ਹੈ, ਦਿਮਾਗ ਤੇ ਸੁਖਮਨਾ ਨਾੜੀ ਕਿਸ ਤਰ੍ਹਾਂ ਸੁਰੱਖਿਅਤ ਹੁੰਦੇ ਹਨ? ਹੁਣ ਦਿਮਾਗ ਹੈ ਜਿਹੜਾ ਉਹ ਕਾਹਦੇ ਵਿੱਚ ਹੁੰਦਾ ਗਾ? ਖੋਪੜੀ ਦੇ ਵਿੱਚ। ਤੇ ਖੋਪੜੀ ਕੀ ਹੈ? ਬਹੁਤ ਜ਼ਿਆਦਾ ਸਖਤ ਹੁੰਦੀ ਹੈ। ਦਿਮਾਗ ਹੱਡੀਆਂ ਦੇ ਖੋਲ ਵਿੱਚ ਸਥਿਤ ਹੁੰਦਾ, ਜਿਹਨੂੰ ਆਪਾਂ ਕੀ ਬੋਲਦੇ ਹਾਂ? ਖੋਪੜੀ, ਠੀਕ ਹੈ। ਦਿਮਾਗ ਤੇ ਸੁਖਨਾ ਨਾੜੀ ਵਰਗੇ ਕੋਮਲ ਅੰਗ ਜੋ ਵੱਖ-ਵੱਖ ਕੰਮਾਂ ਲਈ ਜ਼ਰੂਰੀ ਹਨ, ਠੀਕ ਹੈ, ਅਤੀ ਜ਼ਰੂਰੀ ਆ, ਦੀ ਸਾਵਧਾਨੀ ਨਾਲ ਰੱਖਿਆ ਹੋਣੀ ਜ਼ਰੂਰੀ ਹੈ। ਤੇ ਦਿਮਾਗ ਨੂੰ ਆਪਾਂ ਕਾਹਦੇ ਵਿੱਚ ਰੱਖਦੇ ਹਾਂ ਕਿ ਖੋਪੜੀ ਦੇ ਵਿੱਚ। ਤੇ ਜਿਹੜੀ ਸੁਖਮਨਾ ਨਾੜੀ ਹੈ ਉਹ ਕਿੱਥੇ ਹੁੰਦੀ ਹੈ? ਇਹ ਰੀੜ੍ਹ ਦੀ ਹੱਡੀ ਵਿੱਚ ਹੁੰਦੀ, ਜਿਹਨੂੰ ਆਪਾਂ ਬੈਕਬੋਨ ਬੋਲਦੇ ਹਾਂ। ਇਸ ਤਰ੍ਹਾਂ ਕਰਕੇ ਇਹਦੇ ਵਿੱਚ ਐਵੇਂ ਮਣਕੇ ਹੁੰਦੇ ਤੇ ਵਿਚਾਲੇ ਹੋਲ ਹੁੰਦਾ, ਜਿਹਦੇ ਵਿੱਚ ਕੀ ਹੈ? ਸੁਖਮਨਾ ਨਾੜੀ ਹੁੰਦੀ ਹੈ। ਅੱਗੇ ਪੌਦਾ ਹਾਰਮੋਨ ਕੀ ਹੈ? ਇਹ ਵੱਖ-ਵੱਖ ਤਰ੍ਹਾਂ ਦੇ ਰਸਾਇਣਿਕ ਪਦਾਰਥ ਹੈ ਜਿਹੜੇ ਪੌਦਿਆਂ ਦੇ ਵਾਧੇ ਸੰਬੰਧੀ ਕੰਮਾਂ ਤੇ ਕਾਬੂ ਰੱਖਦੇ ਹਨ। ਇਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਪੌਦਾ ਹਾਰਮੋਨ, ਠੀਕ ਹੈ। ਪੌਦਾ ਹਾਰਮੋਨ ਕਈ ਪ੍ਰਕਾਰ ਦੇ ਹੁੰਦੇ ਆ, ਇਹਨਾਂ ਦੇ ਇੱਥੇ ਨਾਮ ਲਿਖੇ ਹੋਏ, ਜਿਵੇਂ ਆਕਸਿਨ ਹੈ, ਇਥਾਈਲੀਨ ਹੈ, ਜਿਬਰੈਲਿਨ, ਸਾਈਟੋਕਾਈਨਿਨ, ਐਬਸਿਸਿਕ ਐਸਿਡ। ਇਹ ਸਾਰੇ ਦੇ ਸਾਰੇ ਕੀ ਹੈ? ਪੌਦਾ ਹਾਰਮੋਨ। ਆਪਸ਼ਨਾਂ 'ਚ ਤੁਹਾਨੂੰ ਆ ਸਕਦੇ ਆ। ਆਇਓਡੀਨ ਵਾਲੇ ਲੂਣ ਦੇ ਉਪਯੋਗ ਦੀ ਸਲਾਹ ਕਿਉਂ ਦਿੱਤੀ ਜਾਂਦੀ ਹੈ? ਜਿਹੜੀ ਥਾਇਰਾਇਡ ਗ੍ਰੰਥੀ ਹੈ, ਇਹ ਹਾਰਮੋਨ ਬਣਾਉਣ ਲਈ ਆਇਓਡੀਨ ਦੀ ਲੋੜ ਹੁੰਦੀ ਹੈ, ਠੀਕ ਹੈ। ਜੇ ਆਇਓਡੀਨ ਨਹੀਂ ਮਿਲੂਗਾ ਇਹਨੂੰ ਤਾਂ ਥਾਇਰਾਇਡ ਗ੍ਰੰਥੀ ਦੇ ਵਿੱਚੋਂ ਜਿਹੜਾ ਹਾਰਮੋਨ ਦਾ ਰਿਸਾਵ ਹੋਣਾ ਉਹ ਕੀ ਹੋ ਜਾਊਗਾ? ਜਾਂ ਤਾਂ ਅਨਿਯੰਤਰਿਤ ਹੋ ਜਾਊ, ਜਾਂ ਤਾਂ ਬਹੁਤ ਘੱਟ ਬਣੂਗਾ, ਜਾਂ ਫਿਰ ਬਹੁਤ ਜ਼ਿਆਦਾ ਮਾਤਰਾ 'ਚ ਬਣੂਗਾ, ਠੀਕ ਹੈ। ਤੇ ਜਿਹੜਾ ਇਹ ਥਾਇਰੋਕਸਿਨ ਹਾਰਮੋਨ ਬਣਦਾ ਹੁੰਦਾ ਇੱਥੇ, ਇਹ ਸਾਡੇ ਸਰੀਰ ਵਿੱਚ ਜਿਹੜਾ ਕਾਰਬੋਹਾਈਡਰੇਟ, ਪ੍ਰੋਟੀਨ, ਚਰਬੀ, ਢਾਅ ਉਸਾਰੂ ਜਿਹੜੀਆਂ ਕਿਰਿਆਵਾਂ ਹੁੰਦੀਆਂ ਉਹਨਾਂ ਨੂੰ ਕੰਟਰੋਲ ਕਰਦਾ, ਵਾਧੇ ਤੇ ਸੰਤੁਲਨ ਵਾਸਤੇ ਜ਼ਰੂਰੀ ਹੁੰਦਾ ਹੈ। ਤੇ ਜੇ ਸਾਡੇ ਭੋਜਨ ਵਿੱਚ ਆਇਓਡੀਨ ਦੀ ਕਮੀ ਹੋ ਜੂਗੀ ਤਾਂ ਗੁੱਟਰ ਰੋਗ ਹੋ ਜਾਂਦਾ ਹੈ, ਘੇਂਗਾ ਵੀ ਬੋਲ ਦਿੰਦੇ ਇਸ ਨੂੰ, ਇਹ ਰੋਗ ਹੋ ਜਾਂਦਾ। ਇਹਦੇ ਨਾਲ ਗਰਦਨ ਫੁੱਲ ਜਾਂਦੀ ਹੈ, ਅੱਖਾਂ ਕੀ ਆ ਬਾਹਰ ਵੱਲ ਨੂੰ ਨਿਕਲ ਆਉਂਦੀਆਂ। ਉਸ ਤੋਂ ਬਾਅਦ ਹੈ ਸ਼ੂਗਰ ਦੇ ਜਿਹੜੇ ਰੋਗੀ ਹੁੰਦੇ ਆ ਉਹਨਾਂ ਦੇ ਇਲਾਜ ਵਾਸਤੇ ਇਨਸੂਲਿਨ ਦਾ ਇੰਜੈਕਸ਼ਨ ਜਿਹੜਾ ਲਗਾਇਆ ਜਾਂਦਾ, ਕਿਉਂ? ਜਿਹੜਾ ਇਨਸੂਲਿਨ ਹੈ ਇਹ ਕੀ ਆ? ਹਾਰਮੋਨ ਹੈ ਜਿਹੜਾ ਕਿੱਥੇ ਪੈਦਾ ਹੁੰਦਾ? ਪੈਨਕ੍ਰੀਆਸ ਦੇ ਵਿੱਚ, ਠੀਕ ਹੈ। ਤੇ ਇਹ ਸਾਡੇ ਖੂਨ ਦੇ ਵਿੱਚ ਕੀ ਕਰਦਾ ਹੈਗਾ? ਜਿਹੜਾ ਸ਼ੂਗਰ ਹੈ, ਸ਼ੱਕਰ ਹੈ, ਖੰਡ ਹੈ, ਉਸ ਦੇ ਪੱਧਰ ਨੂੰ ਕੀ ਕਰਦਾ? ਕੰਟਰੋਲ ਕਰਦਾ। ਜੇ ਠੀਕ ਮਾਤਰਾ ਵਿੱਚ ਇਹ ਪੈਦਾ ਨਾ ਹੋਊਗਾ ਤਾਂ ਲਹੂ ਦੇ ਵਿੱਚ ਜਿਹੜੀ ਸ਼ੂਗਰ ਹੈ, ਸ਼ੱਕਰ ਹੈ, ਉਸ ਦਾ ਪੱਧਰ ਜਾਂ ਤਾਂ ਵੱਧ ਜਾਏਗਾ ਜਾਂ ਘੱਟ ਜਾਏਗਾ, ਜਿਸ ਕਾਰਨ ਸਰੀਰ ਦੇ ਉੱਤੇ ਕੀ ਹੈ? ਹਾਨੀਕਾਰਕ ਪ੍ਰਭਾਵ ਪੈਂਦੇ ਆ। ਇਸ ਕਰਕੇ ਉਹਨਾਂ ਨੂੰ ਕੀ ਹੈ? ਇਨਸੂਲਿਨ ਦਾ ਇੰਜੈਕਸ਼ਨ ਲਾਇਆ ਜਾਂਦਾ। ਅਗਲਾ ਹੈ, ਇੱਕ ਜੀਵ ਵਿੱਚ ਕੰਟਰੋਲ ਤੇ ਤਾਲਮੇਲ ਦੇ ਸਿਸਟਮ ਦੀ ਕਿਉਂ ਲੋੜ ਹੈ? ਕੋਈ ਜੀਵ ਉਹਦੇ ਵਿੱਚ ਕੰਟਰੋਲ ਤੇ ਤਾਲਮੇਲ ਦੇ ਸਿਸਟਮ ਦੀ ਲੋੜ ਕਿਉਂ ਆ? ਆਪਣੇ ਆਪ 'ਚ ਹੀ ਦੇਖੋ ਵੀ ਜੇ ਸਾਡਾ ਸਰੀਰ ਕੰਟਰੋਲ ਤੇ ਤਾਲਮੇਲ ਦੇ ਵਿੱਚ ਕੰਮ ਨਹੀਂ ਕਰੂਗਾ ਤਾਂ ਕੀ ਹੋਊਗਾ? ਜੇ ਬਾਹਾਂ ਸਾਡੀ ਇੱਛਾ ਅਨੁਸਾਰ ਨਾ ਕੰਮ ਕਰਨ, ਲੱਤ ਪੈਰ ਸਾਡੀ ਇੱਛਾ ਅਨੁਸਾਰ ਨਾ ਕੰਮ ਕਰਨ, ਜਾਂ ਦਿਮਾਗ ਸਾਡਾ ਉਹਨਾਂ 'ਤੇ ਕੰਟਰੋਲ ਛੱਡ ਦੇ ਤਾਂ ਕੀ ਹੋਊਗਾ? ਇਹ ਆਪਾਂ ਇਸ ਦੇ ਵਿੱਚ ਆਨਸਰ ਦੇਣਾ। ਤਾਂ ਬਹੁਤ ਸਾਰੇ ਜਿਹੜੇ ਜੀਵ ਆ ਇਹਨਾਂ ਦੀ ਰਚਨਾ ਗੁੰਝਲਦਾਰ ਹੁੰਦੀ ਆ, ਇਹਨਾਂ ਦੇ ਸਰੀਰ ਦੇ ਬਾਹਰਲੀ ਤੇ ਅੰਦਰਲੇ ਅੰਗਾਂ ਦੀ ਆਪਸ ਵਿੱਚ ਕਾਰਜ ਪ੍ਰਣਾਲੀ ਤਾਲਮੇਲ ਦੀ ਬਹੁਤ ਲੋੜ ਹੁੰਦੀ ਹੈ। ਅੰਗਾਂ ਵਿੱਚ ਕੰਟਰੋਲ ਦੁਆਰਾ ਹੀ ਉਹਨਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਹੋ ਸਕਦੀਆਂ। ਜੇ ਕੰਟਰੋਲ ਤੇ ਤਾਲਮੇਲ ਨਾ ਹੋਵੇ ਤਾਂ ਜੀਵ ਦਾ ਜੀਵਨ ਮੁਸ਼ਕਲ ਹੋ ਜਾਂਦਾ ਹੈ, ਠੀਕ ਹੈ। ਰੋਟੀ ਖਾਣ ਮੌਕੇ ਆਪਾਂ ਕਹੀਏ ਕਿ ਰੋਟੀ ਮੂੰਹ 'ਚ ਲੈ ਕੇ ਜਾਣੀ ਹੈ ਤੇ ਬਾਂਹ ਕਵੇ ਕਿ ਨਹੀਂ, ਉਹ ਰੋਟੀ ਦੇ ਟੁਕੜੇ ਨੂੰ ਮੂੰਹ ਤੱਕ ਲੈ ਕੇ ਨਾ ਜਾਵੇ, ਤਾਂ ਇਹੋ ਹੀ ਜਿਹੜੀ ਗੱਲ ਹੈ ਕਿ ਤਾਲਮੇਲ ਦੀ ਜ਼ਰੂਰਤ ਹੁੰਦੀ ਆ। ਅਗਲਾ ਹੈ, ਪਿਚੂਟਰੀ ਗ੍ਰੰਥੀ ਨੂੰ ਮਾਸਟਰ ਗ੍ਰੰਥੀ ਕਿਉਂ ਕਹਿੰਦੇ ਹਨ? ਇੰਪੋਰਟੈਂਟ ਕੁਐਸਚਨ ਹੈ, ਆ ਜਾਂਦਾ ਪੇਪਰ 'ਚ ਇਹ। ਇਹ ਛੋਟੀ ਗੋਲ ਗ੍ਰੰਥੀ ਹੁੰਦੀ ਹੈ। ਸਰੀਰ ਦੀਆਂ ਬਾਕੀ ਗ੍ਰੰਥੀਆਂ ਨੂੰ ਹਾਰਮੋਨ ਛੱਡਣ ਲਈ ਕੀ ਕਰਦੀ ਇਹ? ਉਤੇਜਿਤ ਕਰਦੀ ਹੈ। ਸਰੀਰ ਦੇ ਵਾਧੇ ਤੇ ਵਿਕਾਸ ਲਈ ਜ਼ਰੂਰੀ ਹੁੰਦੀ ਹੈ, ਤਾਂ ਕਰਕੇ ਇਹਨੂੰ ਆਪਾਂ ਕੀ ਬੋਲਦੇ ਹਾਂ? ਮਾਸਟਰ ਗ੍ਰੰਥੀ, ਠੀਕ ਹੈ। ਪੌਦਾ ਹਾਰਮੋਨ ਕੀ ਹਨ? ਇਹ ਆਪਾਂ ਪਹਿਲਾਂ ਹੀ ਗੱਲ ਕਰ ਲਈ ਇਹਦੇ ਬਾਰੇ। ਅੱਗੇ ਹੈ, ਅਗਰਬੱਤੀ ਦੀ ਗੰਧ ਦਾ ਸਾਨੂੰ ਕਿਵੇਂ ਪਤਾ ਲੱਗਦਾ ਹੈ? ਅਗਰਬੱਤੀ ਦੀ ਜਿਹੜੀ ਸੁਗੰਧ ਹੈ, ਉਹ ਹੁਣ ਸਾਡੇ ਨੱਕ ਰਾਹੀਂ ਸਾਨੂੰ ਜਿਹੜੀ ਸਮੈਲ ਆਉਂਦੀ ਹੈ, ਖੁਸ਼ਬੂ ਆਉਂਦੀ ਹੈ। ਇਹਨਾਂ ਦੇ ਜਿਹੜੇ ਸੰਵੇਦੀ ਨਿਊਰੋਨ ਹੁੰਦੇ ਆ, ਅਗਰਬੱਤੀ ਦੀ ਗੰਧ ਨੂੰ ਪ੍ਰਾਪਤ ਕਰਕੇ ਪ੍ਰੇਰਕ ਖੇਤਰ ਤੱਕ ਪਹੁੰਚਾਉਂਦੇ ਹਨ। ਅਗਲੇ ਦਿਮਾਗ ਜਿਹੜਾ ਸੈਰੀਬ੍ਰਮ ਹੁੰਦਾ, ਉਹਦੇ ਵਿੱਚ ਗ੍ਰਾਹੀ ਤੋਂ ਸੁਨੇਹੇ ਜਿਹੜੇ ਆ ਉਹ ਸੰਵੇਦੀ ਖੇਤਰ ਤੱਕ ਪਹੁੰਚਦੇ ਆ ਤੇ ਸੁੰਘਣ ਦੇ ਲਈ ਖਾਸ ਬਣੇ ਹੁੰਦੇ ਆ ਇਹ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਸਾਨੂੰ ਸੁਗੰਧ ਹੈ ਜਿਹੜਾ ਉਸਦਾ ਅਨੁਭਵ ਹੁੰਦਾ ਗਾ। ਉਸ ਤੋਂ ਬਾਅਦ ਹੈ, ਜਦੋਂ ਐਡਰੀਨਾਲਿਨ ਦਾ ਲਹੂ ਵਿੱਚ ਰਿਸਾਅ ਹੁੰਦਾ, ਐਡਰੀਨਾਲਿਨ ਜਿਹੜਾ ਸੰਕਟਕਾਲੀਨ ਹਾਰਮੋਨ ਜਿਹਨੂੰ ਆਪਾਂ ਬੋਲਦੇ ਹਾਂ, ਉਦੋਂ ਸਾਡੇ ਸਰੀਰ 'ਚ ਕੀ ਪ੍ਰਤੀਕਿਰਿਆ ਹੁੰਦੀ ਹੈ? ਐਡਰੀਨਾਲਿਨ ਨੂੰ ਸੰਕਟਕਾਲੀਨ ਹਾਰਮੋਨ ਬੋਲਦੇ। ਜਿਵੇਂ ਕਿਸੇ ਘਰੇ ਅੱਗ ਲੱਗ ਜੇ ਤਾਂ ਉਦੋਂ ਜਿਹੜਾ ਹੈਗਾ ਆ ਉੱਥੇ ਵਿਅਕਤੀ ਖੜ੍ਹੇ ਨੇ, ਉਹਨਾਂ ਦੇ ਖੂਨ ਦੇ ਵਿੱਚ ਐਡਰੀਨਾਲਿਨ ਦਾ ਜਿਹੜਾ ਰਿਸਾਅ ਉਹ ਜਲਦੀ ਹੁੰਦਾ ਹੈ, ਠੀਕ ਹੈ। ਇਹ ਸਿੱਧਾ ਲਹੂ ਵਿੱਚ ਛੱਡ ਦਿੱਤਾ ਜਾਂਦਾ, ਜਿੱਥੋਂ ਇਹ ਸਰੀਰ ਦੇ ਵੱਖ-ਵੱਖ ਅੰਗਾਂ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਦਿਲ ਸਮੇਤ ਸਾਰੇ ਅੰਗਾਂ 'ਤੇ ਕੰਮ ਕਰਦਾ ਹੈ। ਇਸ ਦੇ ਨਤੀਜੇ ਵਜੋਂ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਆਪਾਂ ਆਮ ਦੇਖਦੇ ਹਾਂ ਨਾ, ਮੁਸ਼ਕਲ ਦੀ ਸਥਿਤੀ 'ਚ ਧੜਕਣ ਤੇਜ਼ ਹੋ ਜਾਂਦੀ ਹੈ। ਸਾਡੀਆਂ ਪੇਸ਼ੀਆਂ ਲਈ ਵਧੇਰੇ ਆਕਸੀਜਨ ਦੀ ਮਾਤਰਾ ਪੂਰੀ ਹੋ ਸਕੇ। ਪਾਚਨ ਪ੍ਰਬੰਧ, ਚਮੜੀ ਨੂੰ ਲਹੂ ਦੀ ਸਪਲਾਈ ਘੱਟ ਹੋ ਜਾਂਦੀ ਹੈ, ਕਿਉਂਕਿ ਇਹਨਾਂ ਦੇ ਆਲੇ ਦੁਆਲੇ ਦੀਆਂ ਛੋਟੀਆਂ ਜਿਹੜੀਆਂ ਧਮਨੀਆਂ ਉਹ ਸਿੰਗੁੜ ਜਾਂਦੀਆਂ। ਇਹ ਹਾਰਮੋਨ ਕੁਝ ਲਹੂ ਦੀ ਦਿਸ਼ਾ ਸਾਡੀ ਪਿੰਜਰ ਪੇਸ਼ੀਆਂ ਵੱਲ ਮੋੜ ਦਿੰਦਾ ਹੈ, ਠੀਕ ਹੈ। ਜਿਵੇਂ ਕੋਈ ਸੰਕਟ ਦੀ ਸਥਿਤੀ ਆ ਜਾਂਦੀ ਹੈ, ਉਦੋਂ ਤੇਜ਼ ਭੱਜਣਾ ਹੋਵੇ ਤਾਂ ਅਸੀਂ ਤੇਜ਼ ਭੱਜ ਲੈਂਦੇ ਹਾਂ, ਹਾਲਾਂਕਿ ਅਸੀਂ ਆਮ ਸਥਿਤੀਆਂ ਦੇ ਵਿੱਚ ਓਨਾ ਤੇਜ਼ ਕਦੇ ਵੀ ਨਹੀਂ ਭੱਜੇ ਹੁੰਦੇ, ਠੀਕ ਹੈ। ਫਿਰ ਸਾਨੂੰ ਬਾਅਦ 'ਚ ਲੱਗਦਾ ਕਿ ਇਹ ਮੈਂ ਕਿਵੇਂ ਕਰ ਲਿਆ, ਤਾਂ ਇਸੇ ਹਾਰਮੋਨ ਦੇ ਕਰਕੇ ਹੁੰਦਾ ਹੈ। ਅਗਲਾ ਹੈ, ਨਿਊਰੋਨ ਕੀ ਹੈ? ਨਿਊਰੋਨ ਦੀ ਰਚਨਾ ਨੂੰ ਦਰਸਾਓ। ਇਹ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਹੈ। ਇਸ ਦੇ ਵਿੱਚ ਹੈ ਕਿ ਨਾੜੀ ਰੇਸ਼ੇ ਜਾਂ ਨਾੜੀ ਸੈੱਲਾਂ ਨੂੰ ਨਿਊਰੋਨ ਕਹਿੰਦੇ ਆ। ਨਿਊਰੋਨ ਨਾੜੀ ਪ੍ਰਣਾਲੀ ਦੀ ਰਚਨਾਤਮਕ ਤੇ ਕਾਰਜਾਤਮਕ ਇਕਾਈ ਹੈ। ਵੀ ਰਚਨਾ ਵੀ ਜਿਹੜਾ ਨਿਊਰੋਨ ਜਿਹੜੀ ਨਾੜੀ ਪ੍ਰਣਾਲੀ ਸਾਡੀ ਨਰਵਸ ਸਿਸਟਮ ਆ, ਉਹਦੀ ਰਚਨਾ ਨਿਊਰੋਨ ਤੋਂ ਮਿਲ ਕੇ ਹੁੰਦੀ ਹੈ ਤੇ ਕੰਮ ਵੀ ਉਹਦੇ ਵਿੱਚ ਕਰਨ ਵਾਲਾ ਕੌਣ ਹੈ? ਨਿਊਰੋਨ ਹੀ ਹੈ। ਜਿਵੇਂ ਕੰਧ ਹੈ, ਉਹ ਇੱਟਾਂ ਤੋਂ ਮਿਲ ਕੇ ਬਣਦੀ ਹੈ, ਉਸੇ ਤਰ੍ਹਾਂ ਇਹ ਸਮਝ ਲਓ ਵੀ ਨਾੜੀ ਪ੍ਰਣਾਲੀ ਜੇ ਕੰਧ ਹੈ ਤਾਂ ਨਿਊਰੋਨ ਉਹਦੀ ਇੱਟ ਹੈ।
ਇਹ ਸਰੀਰ ਵਿੱਚ ਪਾਇਆ ਜਾਣ ਵਾਲਾ ਸਭ ਤੋਂ ਲੰਬਾ ਸੈੱਲ ਹੈ। ਨਿਊਰੋਨ ਦੇ ਤਿੰਨ ਹਿੱਸੇ ਹੁੰਦੇ ਆ, ਇੱਕ ਸੈੱਲ ਸਰੀਰ ਹੁੰਦਾ, ਫਿਰ ਡੈਂਡਰਾਈਟ ਹੁੰਦਾ ਤੇ ਐਕਸੋਨ ਹੁੰਦਾ। ਠੀਕ ਹੈ। ਨਿਊਰੋਨ ਦਾ ਕੰਮ ਕੀ ਹੈਗਾ? ਸੰਦੇਸ਼ਾਂ ਦਾ ਸੰਵਹਨ ਕਰਨਾ। ਸੰਦੇਸ਼ ਜਿਵੇਂ ਸਾਡੇ ਹੱਥ ਕੋਲੋਂ ਸੰਕੇਤ ਲੈ ਕੇ ਜਾਣੇ, ਹੱਥ ਨੂੰ ਅੱਗ ਲੱਗੀ ਸਮਝੋ, ਹੱਥ ਕੋਲੋਂ ਸੰਕੇਤ ਲੈ ਕੇ ਜਾਣੇ ਦਿਮਾਗ ਤੱਕ ਤੇ ਦਿਮਾਗ ਤੋਂ ਵਾਪਸ ਸੰਕੇਤ ਲੈ ਕੇ ਆਉਣੇ ਹੱਥ ਕੋਲ ਕਿ ਹੱਥ ਨੂੰ ਅੱਗ ਤੋਂ ਮਗਰ ਖਿੱਚ ਲਓ। ਇਹ ਸਭ ਕੰਮ ਕੌਣ ਕਰਦਾ? ਨਿਊਰੋਨ। ਇਹ ਵਿਸ਼ੇਸ਼ ਰੂਪ ਵਿੱਚ ਲੰਬੀ ਹੁੰਦੀ ਹੈ। ਇਸ ਵਿੱਚ ਜੀਵ ਪੁੰਜ ਨਾਲ ਘਿਰਿਆ ਕੇਂਦਰਕ ਹੁੰਦਾ ਹੈ। ਜੀਵ ਪੁੰਜ ਤੋਂ ਡੈਂਡਰਾਈਟ ਨਾਮਕ ਕਈ ਛੋਟੀਆਂ ਸ਼ਾਖਾਵਾਂ ਨਿਕਲਦੀਆਂ ਹਨ। ਇਹਨਾਂ ਸ਼ਾਖਾਵਾਂ ਚੋਂ ਇੱਕ ਸ਼ਾਖਾ ਵੱਧ ਲੰਬੀ ਹੁੰਦੀ, ਜਿਹਨੂੰ ਆਪਾਂ ਕੀ ਬੋਲਦੇ ਹਾਂ? ਐਕਸੋਨ। ਠੀਕ ਹੈ। ਇਹ ਸੰਦੇਸ਼ਾਂ ਨੂੰ ਸੈੱਲ ਤੋਂ ਦੂਰ ਲੈ ਜਾਂਦਾ ਹੈ। ਕੋਈ ਵੀ ਨਿਊਰੋਨ ਸਿੱਧੇ ਦੂਸਰੇ ਨਿਊਰੋਨ ਦੇ ਨਾਲ ਨਹੀਂ ਜੁੜਿਆ ਹੁੰਦਾ। ਠੀਕ ਹੈ। ਇਹਨਾਂ ਦੇ ਵਿਚਕਾਰ ਜਿਹੜੀ ਥਾਂ ਖਾਲੀ ਹੁੰਦੀ, ਉਹਨੂੰ ਅਸੀਂ ਕੀ ਬੋਲਦੇ ਹਾਂ? ਸਾਈਨੈਪਸ। ਇੱਕ ਨਿਊਰੋਨ ਇੱਥੇ ਹੈ ਤਾਂ ਦੂਜਾ ਨਿਊਰੋਨ ਕਿੱਥੇ ਹੋਏਗਾ? ਇੱਥੇ। ਵਿਚਾਲੇ ਜਿਹੜੀ ਖਾਲੀ ਥਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਸਾਈਨੈਪਸ। ਅਗਲਾ ਹੈ ਅਣਇੱਛਤ ਤੇ ਪ੍ਰਤੀਵਰਤੀ ਕਿਰਿਆਵਾਂ ਇੱਕ ਦੂਜੇ ਤੋਂ ਕਿਵੇਂ ਭਿੰਨ ਹਨ? ਇਹ ਇੰਪੋਰਟੈਂਟ ਹੈ। ਇਹ ਵੀ ਪਿਛਲੇ ਵਾਰ ਜਿਹੜਾ 2024 ਚ ਪੇਪਰ ਹੋਇਆ ਸੀ, ਉਹਦੇ ਚ ਆਇਆ ਸੀਗਾ। ਪ੍ਰਤੀਵਰਤੀ ਜਿਹੜੀ ਕਿਰਿਆ, ਇਹ ਮੁੱਖ ਤੌਰ ਤੇ ਰੀੜ੍ਹ ਦੀ ਹੱਡੀ ਦੁਆਰਾ ਕੰਟਰੋਲ ਹੁੰਦੀ ਹੈ। ਪਹਿਲਾ ਪੁਆਇੰਟ ਇਹ ਹੈ। ਠੀਕ ਹੈ। ਪ੍ਰਤੀਵਰਤੀ ਕਿਰਿਆਵਾਂ ਉਹ ਕਿਰਿਆਵਾਂ ਹਨ ਜੋ ਬਾਹਰੀ ਸੰਵੇਦਨਾ ਦੇ ਉੱਤਰ ਵਿੱਚ ਤੁਰੰਤ ਆਪਣੇ ਆਪ ਨਿਯੰਤਰਿਤ ਜਾਂ ਕੰਟਰੋਲ ਹੁੰਦੀਆਂ ਹਨ। ਠੀਕ ਹੈ। ਇਹਨਾਂ ਤੇ ਦਿਮਾਗ ਦਾ ਕੋਈ ਨਿਯੰਤਰਣ ਨਹੀਂ ਹੁੰਦਾ। ਇਹ ਸਪਾਈਨਲ ਕੋਰਡ ਦੁਆਰਾ ਨਿਯੰਤਰਿਤ ਹੁੰਦੀਆਂ। ਸਪਾਈਨਲ ਕੋਰਡ ਮਤਲਬ ਰੀੜ੍ਹ ਦੀ ਹੱਡੀ, ਸੁਖਨਾ ਨਾੜੀ, ਜਿਵੇਂ ਰਕਤ ਦਾਬ, ਬਲੱਡ ਪ੍ਰੈਸ਼ਰ, ਦਿਲ ਦੀ ਧੜਕਣ ਦੀ ਦਰ, ਸਾਹ ਦਰ। ਇਹ ਤਾਂ ਹੋ ਗਿਆ ਪ੍ਰਤੀਵਰਤੀ ਕਿਰਿਆ। ਠੀਕ ਹੈ। ਅਨਿੱਛਤ ਦੇ ਵਿੱਚ ਕੀ ਹੁੰਦਾ ਹੈ? ਇਹ ਇੱਛਾ ਦੁਆਰਾ ਚਾਲਿਤ ਨਹੀਂ ਹੁੰਦੀਆਂ, ਅਨਿੱਛਤ ਹੈ। ਇਹਨਾਂ ਦਾ ਚਾਲਨ ਕਿੱਥੇ ਹੁੰਦਾ? ਮੱਧ ਦਿਮਾਗ। ਇਹਦੇ ਵਿੱਚ ਦਿਮਾਗ ਦਾ ਕੋਈ ਕੰਮ ਨਹੀਂ। ਇਹਨਾਂ ਦਾ ਜਿਹੜਾ ਚਾਲਨ ਉਹ ਕਿੱਥੇ ਹੁੰਦਾ? ਮੱਧ ਦਿਮਾਗ ਤੇ ਪਿਛਲੇ ਦਿਮਾਗ ਦੁਆਰਾ। ਜਿਵੇਂ ਗਰਮ ਧਾਤੂ ਨੂੰ ਹੱਥ ਲਾਉਣ ਤੇ ਹੱਥ ਨੂੰ ਪਿੱਛੇ ਖਿੱਚਣਾ, ਪਲਕ ਝਪਕਣਾ, ਖਾਂਸੀ ਕਰਨਾ। ਠੀਕ ਹੈ। ਇਹ ਇੰਪੋਰਟੈਂਟ ਹੈ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਕਰ ਲੈਣਾ। ਅੱਗੇ ਇਹ ਜੋ ਨਿਊਰੋਨ ਹੈ, ਇਸ ਦਾ ਚਿੱਤਰ ਸੀਗਾ ਜਿਹੜਾ ਆਪਾਂ ਹੁਣੇ ਹੀ ਕਰਿਆ ਹੈਗਾ ਇਹ ਵਾਲਾ। ਠੀਕ ਹੈ। ਜਿਹਦੇ ਵਿੱਚ ਸੈੱਲ ਸਰੀਰ ਆ, ਡੈਂਡਰਾਈਟ ਆ, ਐਕਸੋਨ ਆ, ਨਿਊਰੋਨ। ਇਹਦੇ ਵਿੱਚ ਇਹ ਵਾਲਾ ਜਿਹੜਾ ਚਿੱਤਰ ਤੁਸੀਂ ਹੈਗਾ ਆ, ਇਹ ਬਣਾਉਣਾ ਹੁੰਦਾ। ਇਹਦੇ ਵਿੱਚ ਜਿਹੜਾ ਇਹ ਵਾਲੇ ਹੈਗੇ ਹੈਗੇ, ਇਹਨਾਂ ਨੂੰ ਆਪਾਂ ਬੋਲਦੇ ਹਾਂ ਡੈਂਡਰਾਈਟ। ਠੀਕ ਹੈ। ਜਿਹੜਾ ਇਹ ਵਿਚਕਾਰ ਵਾਲਾ ਹੈਗਾ, ਇਸ ਨੂੰ ਅਸੀਂ ਕੀ ਨਾਮ ਦਿੰਦੇ ਆ? ਕੇਂਦਰਕ। ਨਾਮ ਨਹੀਂ ਦਿੰਦੇ, ਇਹ ਕੇਂਦਰਕ ਹੀ ਹੁੰਦਾ ਹੈਗਾ। ਜਿਹੜਾ ਇਹ ਇਹਦੇ ਵਿੱਚ ਪਾਇਆ ਹੋਇਆ ਹੈਗਾ, ਇਹ ਸੈੱਲ ਦਰਵ ਹੁੰਦਾ ਹੈਗਾ। ਠੀਕ ਹੈ। ਇਹ ਵਾਲਾ ਜਿਹੜਾ ਸਾਰਾ ਦਾ ਸਾਰਾ ਹੈਗਾ, ਇਸ ਨੂੰ ਆਪਾਂ ਸੈੱਲ ਸਰੀਰ ਬੋਲਦੇ ਹਾਂ। ਠੀਕ ਹੈ। ਆਹ ਵਾਲਾ ਜਿਹੜਾ ਹਿੱਸਾ ਹੈ, ਇਸ ਨੂੰ ਅਸੀਂ ਬੋਲਦੇ ਹਾਂ ਐਕਸੋਨ। ਠੀਕ।
ਕੇਂਦਰਕ ਆ ਜਿਹੜਾ ਸਾਰਾ ਸੈੱਲ ਸਰੀਰ ਆ ਤੇ ਇਹ ਵਾਲਾ ਜਿਹੜਾ ਹੁੰਦਾ ਗਾ ਪੋਰਸ਼ਨ, ਇਸ ਨੂੰ ਆਪਾਂ ਸੋਮਾ ਬੋਲ ਦਿੰਦੇ ਆ, ਸੈੱਲ ਸਰੀਰ ਵੀ ਬੋਲ ਦਿੰਦੇ ਆ, ਸੋਮਾ ਵੀ ਬੋਲ ਦਿੰਦੇ ਆ। ਤੇ ਜਿਹੜੇ ਆਹ ਵਾਲੇ ਹੈਗੇ, ਇਹਨਾਂ ਨੂੰ ਆਪਾਂ ਬੋਲਦੇ ਆ ਐਕਸੋਨ ਟਰਮੀਨਲ, ਠੀਕ ਹੈ। ਇਦਾਂ ਕਰਕੇ ਆਪਾਂ ਇਹਨੂੰ ਜਿਹੜਾ ਹੈਗਾ ਆ ਲੇਬਲ ਕਰ ਲੈਣਾ। ਉਸ ਤੋਂ ਬਾਅਦ ਇਹ ਪ੍ਰਸ਼ਨ ਵੀ ਪਿਛਲੇ ਵਾਰ ਪੇਪਰ 'ਚ ਆਇਆ ਹੋਇਆ ਸੀ, ਸੂਈ ਮੋਈ ਦੇ ਪੌਦੇ ਵਿੱਚ ਗਤੀ ਤੇ ਸਾਡੀ ਲੱਤਾਂ ਦੀ ਗਤੀ ਤਰੀਕਿਆਂ ਵਿੱਚ ਕੀ ਅੰਤਰ ਹੈ? ਸੂਈ ਮੋਈ ਦੇ ਪੌਦੇ ਨੂੰ ਜਦੋਂ ਆਪਾਂ ਸਪਰਸ਼ ਕਰਦੇ ਹਾਂ ਨਾ, ਤਾਂ ਉਹਦੇ ਪੱਤੇ ਕੀ ਆ, ਬੰਦ ਹੋ ਜਾਂਦੇ ਸੰਵੇਦਨਸ਼ੀਲਤਾ ਕਰਕੇ, ਠੀਕ ਹੈ। ਤੇ ਇਹ ਕਿਉਂ ਹੁੰਦਾ? ਪੌਦਾ ਹਾਰਮੋਨ ਦੇ ਅਸਰ ਕਾਰਨ। ਪੌਦਾ ਹਾਰਮੋਨ ਉਹਨੂੰ ਸੰਵੇਦਨਾ ਭੇਜਦਾ ਕਿ ਬੰਦ ਕਰ ਦਿਓ ਪੱਤਿਆਂ ਨੂੰ, ਤਾਂ ਸੂਈ ਮੋਈ ਦਾ ਪੌਦਾ ਕੀ ਕਰ ਦਿੰਦਾ? ਪੱਤਿਆਂ ਨੂੰ ਬੰਦ ਕਰ ਦਿੰਦਾ। ਪਰ ਸਾਡੀਆਂ ਜਿਹੜੀਆਂ ਲੱਤਾਂ ਨੇ, ਉਹ ਕੀ ਗਤੀ ਕਰਦੀਆਂ? ਇੱਛਤ। ਆਪਾਂ ਲੱਤਾਂ ਨੂੰ ਚੱਕਾਂਗੇ ਤਾਂ ਹੀ ਉਹ ਚੱਕੀਆਂ ਜਾਣਗੀਆਂ, ਨਹੀਂ ਤਾਂ ਨਹੀਂ, ਠੀਕ ਹੈ। ਅੱਗੇ ਗਤੀ ਕਰਾਉਣੀ ਹੋਵੇ ਲੱਤਾਂ ਦੀ ਤਾਂ। ਤੇ ਜੋ ਪਿਛਲੇ ਦਿਮਾਗ ਦੁਆਰਾ ਸੰਚਾਲਿਤ ਹੁੰਦੀ ਹੈ, ਇਸ ਵਿੱਚ ਨਾੜੀ ਕੰਟਰੋਲ ਦਾ ਸਹਿਯੋਗ ਪ੍ਰਾਪਤ ਕੀਤਾ ਜਾਂਦਾ ਹੈ। ਅੱਗੇ ਹੈ, ਸਾਡੇ ਸਰੀਰ ਵਿੱਚ ਗ੍ਰਾਹੀ ਦਾ ਕੀ ਕੰਮ ਹੈ? ਅਜਿਹੀ ਸਥਿਤੀ ਤੇ ਵਿਚਾਰ ਕਰੋ ਜਿੱਥੇ ਗ੍ਰਾਹੀ ਉਚਿਤ ਪ੍ਰਕਾਰ ਨਾਲ ਕਾਰਜ ਨਹੀਂ ਕਰਦੀ, ਸਮੱਸਿਆਵਾਂ ਕੀ ਉਤਪੰਨ ਹੋ ਸਕਦੀਆਂ, ਇਹ ਵੀ ਆਪਾਂ ਦੱਸਣਾ ਹੈ। ਤੇ ਸਾਡੇ ਵਾਤਾਵਰਨ ਵਿੱਚ ਹੋਣ ਵਾਲੀਆਂ ਜਿਹੜੀਆਂ ਸਾਰੀਆਂ ਸੂਚਨਾਵਾਂ ਦਾ ਪਤਾ ਕੁਝ ਨਾੜੀ ਸੈੱਲਾਂ ਵਿਚਲੇ ਵਿਸ਼ੇਸ਼ ਸਿਰਿਆਂ ਦੁਆਰਾ ਲਾਇਆ ਜਾਂਦਾ ਹੈ। ਇਹ ਗ੍ਰਾਹੀ ਸਾਡੇ ਗਿਆਨ ਇੰਦਰੀਆਂ ਵਿੱਚ ਸਥਿਤ ਹੁੰਦੇ ਹਨ। ਗਿਆਨ ਇੰਦਰੀਆਂ ਸਾਡੀਆਂ ਪੰਜ ਹੁੰਦੀਆਂ, ਠੀਕ ਹੈ। ਵਾਤਾਵਰਨ ਵਿੱਚ ਹਰ ਪਰਿਵਰਤਨ ਦੀ ਅਨੁਕਿਰਿਆ ਤੋਂ ਇੱਕ ਗਤੀ ਪੈਦਾ ਹੁੰਦੀ ਹੈ, ਜੋ ਸਾਡੇ ਆਸ-ਪਾਸ ਹੋਣ ਦੀ ਸਥਿਤੀ ਵਿੱਚ ਸਾਨੂੰ ਕੀ ਕਰਦੀ ਹੈ? ਪ੍ਰਭਾਵਿਤ ਕਰਦੀ ਹੈ। ਸਾਡੇ ਸਰੀਰ ਦੇ ਗ੍ਰਾਹੀ ਉਹਨਾਂ ਸੂਚਨਾਵਾਂ ਨੂੰ ਇਕੱਠਾ ਕਰਦੇ ਆ ਤੇ ਕੇਂਦਰੀ ਨਾੜੀ ਪ੍ਰਣਾਲੀ ਤੱਕ ਭੇਜ ਦਿੰਦੇ ਆ। ਨਾੜੀ ਪ੍ਰਣਾਲੀ ਦਿਮਾਗ ਤੇ ਸੁਖਮਨਾ ਨਾੜੀ ਦੇ ਨਾਲ ਮਿਲ ਕੇ ਸਰੀਰ ਦੇ ਵੱਖ-ਵੱਖ ਅੰਗਾਂ ਤੇ ਗ੍ਰੰਥੀਆਂ ਨੂੰ ਕੀ ਕਰਦੀ ਆ? ਸੁਨੇਹੇ ਪ੍ਰਦਾਨ ਕਰਦੀ ਆ। ਵੀ ਕੋਈ ਵੀ ਆਪਾਂ ਜਿਹੜੀ ਵਾਤਾਵਰਨ ਦੇ ਵਿੱਚ ਖਬਰਸਾਰ ਗੱਲਬਾਤ ਹੁੰਦੀ ਆ, ਉਹ ਸਾਰੇ ਤੋਂ ਜਿਹੜਾ ਸੁਨੇਹੇ ਇਕੱਠੇ ਕਰਕੇ ਕੌਣ ਲੈ ਕੇ ਜਾਂਦੇ ਨੇ? ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ, ਉਹ ਦਿਮਾਗ ਤੱਕ ਲੈ ਕੇ ਜਾਂਦੀਆਂ ਤੇ ਦਿਮਾਗ ਉਹਨਾਂ ਸੁਨੇਹਿਆਂ ਨੂੰ ਇੰਟਰਪ੍ਰੇਟ ਕਰਕੇ, ਉਹਨਾਂ ਨੂੰ ਪੜ੍ਹ ਕੇ ਸਾਨੂੰ ਕੀ ਕਰਦਾ ਹੈਗਾ ਆ? ਸੂਚਨਾ ਦੱਸਦਾ। ਅੱਗੇ ਹੈਗਾ, ਮਨੁੱਖੀ ਦਿਮਾਗ ਨੂੰ ਆਪਾਂ ਲੇਬਲ ਕਰਨਾਗਾ। ਤਾਂ ਇਸ ਦੇ ਵਿੱਚ ਜਿਹੜਾ ਇਹ ਵਾਲਾ ਹੈਗਾ, ਇਸ ਨੂੰ ਆਪਾਂ ਕੀ ਬੋਲਦੇ ਹਾਂ? ਅਗਲਾ ਦਿਮਾਗ ਜਾਂ ਅਗਲਾ ਹਿੱਸਾ ਦਿਮਾਗ ਦਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਇਹ ਵਾਲਾ ਪੋਰਸ਼ਨ ਆ ਜਾਂਦਾ, ਇਸ ਨੂੰ ਆਪਾਂ ਬੋਲਦੇ ਹੁੰਦੇ ਆ ਹਾਈਪੋਥੈਲਮਸ। ਇਹ ਕੀ ਆ? ਹਾਈਪੋਥੈਲਮਸ, ਠੀਕ ਹੈ। ਅੱਗੇ ਜਿਹੜਾ ਆਪਣੇ ਕੋਲ ਇਹ ਵਾਲਾ ਛੋਟਾ ਜਿਹਾ ਹਿੱਸਾ ਆ ਜਾਂਦਾ, ਇਸ ਨੂੰ ਅਸੀਂ ਬੋਲਦੇ ਹਾਂ ਪਿਚੂਟਰੀ ਗਲੈਂਡ ਜਾਂ ਪਿਊਸ਼ ਗ੍ਰੰਥੀ, ਪਿਊਸ਼ ਗ੍ਰੰਥੀ, ਠੀਕ ਹੈ। ਇਹਨਾਂ ਨੂੰ ਆਪਾਂ ਕਰਨਾ ਹੈਗਾ ਲੇਬਲ। ਤਾਂ ਇਹ ਹੈਗਾ ਸਾਡੇ ਕੋਲੇ, ਇਹ ਹੁੰਦਾ ਆ ਪੌਂਸ, ਇਹ ਹੁੰਦਾ ਆ ਮੈਂਡੂਲਾ। ਇਹਨੂੰ ਪੰਜਾਬੀ ਚ ਲਿਖੀਏ ਤਾਂ ਪੌਂਸ, ਇਹ ਮੈਂਡੂਲਾ। ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਆ ਇਹ ਵਾਲਾ, ਇਸ ਨੂੰ ਅਸੀਂ ਬੋਲਦੇ ਹਾਂ ਸੈਰੀਬੈਲਮ, ਠੀਕ ਹੈ, ਸੈਰੀਬੈਲਮ।
ਇਹ ਵਾਲਾ ਜਿਹੜਾ ਹੈਗਾ ਆ, ਇਹ ਸੁਖਮਨਾ ਦੇ ਨਾਲ ਜੁੜਿਆ ਹੁੰਦਾ ਹੈਗਾ, ਸੁਖਮਨਾ ਨਾੜੀ ਦੇ ਨਾਲ। ਇਸ ਨੂੰ ਅਸੀਂ ਬੋਲ ਦਿੰਦੇ ਹਾਂ ਸੁਖਮਨਾ ਨਾੜੀ, ਠੀਕ ਹੈ। ਅਗਲਾ ਜਿਹੜਾ ਸਾਡੇ ਕੋਲ ਹੈਗਾ ਆ, ਇਹ ਮੱਧ ਦਿਮਾਗ ਹੁੰਦਾ, ਠੀਕ ਹੈ। ਉੱਪਰ ਵਾਲੇ ਪਾਸੇ ਤੋਂ ਆਪਾਂ ਦੇਖੀਏ ਤਾਂ ਇਹ ਵਾਲਾ ਹੈਗਾ ਆ ਸੈਰੀਬ੍ਰਮ, ਤੇ ਇਹ ਵਾਲਾ ਜਿਹੜਾ ਹੈਗਾ ਆ, ਜਿਹਨੂੰ ਆਪਾਂ ਖੋਪੜੀ ਬੋਲਦੇ ਆ, ਹੱਡੀ ਜਿਹੜੀ ਸੁਰੱਖਿਅਤ ਰੱਖਦੀ ਸਾਡੇ ਪੂਰੇ ਦਿਮਾਗ ਨੂੰ, ਠੀਕ ਹੈ। ਤਾਂ ਇਹ ਕੀ ਹੁੰਦੀ ਆ? ਇਸ ਨੂੰ ਅਸੀਂ ਕ੍ਰੇਨੀਅਮ ਬੋਲਦੇ ਆ, ਕ੍ਰੇਨੀਅਮ, ਤੇ ਜਾਂ ਫਿਰ ਆਪਾਂ ਕੀ ਬੋਲ ਦਿੰਦੇ ਆ? ਖੋਪੜ ਜਾਂ ਖੋਪੜੀ, ਕਿਵੇਂ ਵੀ ਲਿਖ ਲਓ ਇਹਨੂੰ, ਠੀਕ ਹੈ। ਤੇ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਆਪਣਾ ਦਿਮਾਗ ਨੂੰ ਇਦਾਂ ਕਰਕੇ ਆਪਾਂ ਲੇਬਲ ਕਰ ਲੈਣਾ। ਅੱਗੇ ਸਾਡੇ ਕੋਲ ਸੱਤਵਾਂ ਪਾਠ ਆ ਜਾਏਗਾ, ਤਾਂ ਆਪਾਂ ਇੱਕ ਵਾਰ ਇੱਥੋਂ ਤੱਕ ਹੀ ਕਰਦੇ ਹਾਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਤੱਕ ਜ਼ਰੂਰ ਭੇਜਣਾ।